ਰੱਸੀ ਵਾਲਾ ਟ੍ਰਿਕ ਦਿਖਾ ਰਹੇ ਆ ਗਗਨਦੀਪ ਜੀ ਹੁਣ ਸਾਨੂੰ ਤੇ ਲੋ ਜੀ ਰੱਸੀ ਹੋ ਗਈ ਕੱਟ ਇੱਕ ਕੋਨਾ ਤੁਹਾਡੇ ਕੋਲ ਟੋਟਲ ਕਿੰਨੇ ਕੋਨੇ ਹੋਣ ਚਾਰ ਹੋਗੇ ਜੀ ਹੁਣ ਪਹਿਲਾਂ ਕਿੰਨੇ ਕੋਨੇ ਸੀਗੇ ਜੀ ਪਹਿਲਾਂ ਦੋ ਸੀ ਦੋ ਸੀਗੇ ਰੱਸੀ ਪਹਿਲਾਂ ਰਗੀ ਤਾਂ ਨਹੀਂ ਬਣ ਸਕਦੀ ਨਹੀਂ ਹੋ ਸਕਦਾ ਤਾਂ ਪਰ ਰੱਸੀ ਦੇ ਕੋਨੇ ਚੱਕੇ ਸੀ ਸੈਂਟਰ ਆਪੋਂ ਦੇ ਵਿੱਚ ਹੀ ਰੱਖ ਦਿੰਦੇ ਨੇ ਵਾਪਸ ਠੀਕ ਹੈ ਜੀ ਦੇਖੋ ਦੋ ਕੋਨੇ ਬਰਾਬਰ ਹੈ ਨਜ਼ਰ ਆ ਰਹੇ ਤੁਹਾਨੂੰ ਜੀ ਆ ਰਹੇ ਜੀ ਨਜ਼ਰ ਆ ਰਹੇ ਇਹ ਪੂਰੇ ਕੋਨੇ ਵਿੱਚ ਰੱਖਤੇ ਇੱਕ ਕੋਨਾ ਇਹਨਾਂ ਕੋ ਦੋ ਕੋਨੇ ਮੇਰੇ ਕੋ ਇੱਕ ਤੁਹਾਡੇ ਕੋ ਰੱਸੀ ਪਹਿਲਾਂ ਰਗੀ ਤਾਂ ਨਹੀਂ ਬਣ ਸਕਦੀ ਸਰ ਜੀ ਥੋੜਾ ਖਿੱਚੋ ਸਰ ਜੀ ਤੁਸੀਂ ਵੀ ਲੋ ਜੀ ਪਹਿਲਾਂ ਰਹੀ ਬਣ ਨਹੀਂ ਸਕਦੀ ਪਰ ਬਣ ਚੁੱਕੀ ਹੈ ਸਰ ਜਾਦੂ ਉਹ ਹੁੰਦਾ ਜਿਹੜਾ ਕਿ ਨਜ਼ਰ ਨਾ ਆਵੇ ਨਜ਼ਰ ਕਿਹ ਨਹੀਂ ਆ ਰਹੀ ਜੀ ਜੋ ਪਰਮਾਤਮਾ ਦੀ ਦਿੱਤੀ ਹੋਈ ਚੀਜ਼ਾਂ ਸਾਨੂੰ ਮਿਲ ਰਹੀਆਂ ਰੀਅਲ ਪਾਵਰ ਉਹੀ ਹੈ ਬਾਕੀ ਜੋ ਆਪਾਂ ਦਿਖਾ ਰਹੇ ਹਾਂ ਇਹ ਸਿਰਫ ਦਿਖਾਵਾ ਹੀ ਹੈ ਸਰ ਇਹ ਚਸ਼ਮਾ ਚੈੱਕ ਕਰੋ ਨੋਰਮਲ ਚਸ਼ਮਾ ਜੀ ਠੀਕ ਹੈ ਜੀ ਇਹਦੇ ਵਿੱਚ ਮੈਂ ਇੱਕ ਹਿਪਨੋਟਿਕ ਪਾਵਰ ਭੇਜੂੰਗਾ ਜਿਸ ਦੇ ਨਾਲ ਕਿ ਚਸ਼ਮਾ ਹਿੱਲੂਗਾ ਲੋ ਜੀ ਆਈ ਨਜ਼ਰ ਕੁਛ ਜੀ ਲੋ ਸਰ ਇਹ ਜਿਹੜਾ ਤੁਹਾਨੂੰ ਮੈਂ ਦੱਸਿਆ ਇੱਕ ਮਿਸਗਾਈਡ ਤੁਹਾਨੂੰ ਕੀਤਾ ਕਿ ਬਿਲ ਪਾਵਰ ਹੈ ਬਿਲ ਪਾਵਰ ਕੁਛ ਨਹੀਂ ਹੈ ਸਾਇੰਸ ਹੈ ਇਹ ਏ ਟ੍ਰਿਕ ਤੁਸੀਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2 ਮਿੰਟ ਤੋਂ ਪਹਿਲਾਂ ਸਿੱਖ ਜਾਓਗੇ ਜੀ ਇਹ ਸਭ ਹਾਦੀਸ ਕੋਈ ਚਲਾਕੀ ਹੈ ਜੀ ਅਸੀਂ ਐਂਟਰਟੇਨਮੈਂਟ ਕਰਦੇ ਸਰ ਕੁਛ ਬਾਬੇ ਰੱਸੀ ਰੁਸੀ ਦੇ ਟ੍ਰਿਕ ਵੀ ਦਿਖਾਉਂਦੇ ਆ ਮੈਂ ਤੁਹਾਨੂੰ ਹੋਰ ਟ੍ਰਿਕ ਦਿਖਾਉਣ ਜਾ ਰਿਹਾ ਜਿਹੜਾ ਕੋਈ ਬੰਦਾ ਸੋਚ ਨਹੀਂ ਸਕਦਾ ਹੁਣ ਇੱਕ ਰੱਸੀ ਦੇ ਕਿੰਨੇ ਕੋਨੇ ਹੁੰਦੇ ਸਰ ਜੀ 2 2 ਕੋਨੇ ਆ ਜੀ ਰੱਸੀ ਦਾ ਸੈਂਟਰ ਲਗਭਗ ਇੱਥੇ ਤੁਸੀਂ ਦੱਸੋ ਮੈਨੂੰ ਇੱਥੇ ਆਊਗਾ ਇੱਥੇ ਆਊਗਾ ਮੈਨੂੰ ਪਕੜ ਲੈਣਾ ਜੀ ਇੱਥੇ ਗਿਆ ਸਰ ਜੀ ਹਾਂ ਤਲੋਂ ਲਗਭਗ ਇੱਥੇ ਕੋਈ ਇੱਥੇ ਹੋ ਗਿਆ ਹਾਂ ਠੀਕ ਹੈ ਜੀ ਉਸੇ ਇਧਰ ਪਕੜੋ ਸਰ ਜੀ ਸਰ ਇਧਰ ਪਕੜੀ ਹੋਈ ਰੱਖੇ ਰੱਸੀ ਦਾ ਸੈਂਟਰ ਇੱਥੇ ਆ ਗਿਆ ਸਰ ਠੀਕ ਹੈ ਜੀ ਜਿੱਥੇ ਮਰਜੀ ਮੈਨੂੰ ਸਟਾਪ ਕਰ ਦਿਓ ਇਹ ਆ ਗਿਆ ਥੋੜਾ ਯੂਜ਼ ਕਰੋ ਸਰ ਜੀ ਰੱਸੀ ਨੂੰ ਚੱਕਰ ਕੱਟ ਦिए ਰੱਸੀ ਦੇ ਪੀਸ ਕਿੰਨੇ ਹੋ ਜੂਗੇ ਸਰ ਜੀ 2 ਰੱਸੀ ਦੇ ਪੀਸ 2 ਹੈ ਨਿਕਤੇ ਕੋਨੇ ਕਿੰਨੇ ਹੋ ਜਾਣਗੇ 4 4 ਚਾਰ ਕੋਨੇ ਹੋ ਜੂਗੇ ਠੀਕ ਹੈ ਜੀ ਆ ਲੋ ਜੇ ਮੈਂ ਰੱਸੀ ਕਟਿੰਗ ਕਰਾਂ ਤਾਂ ਤੁਸੀਂ ਸੋਚੂਗਾ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ ਇਸ ਕਰਕੇ ਮੈਂ ਚਾਹਾਂਗਾ ਤੁਸੀਂ ਰੱਸੀ ਨੂੰ ਆਪ ਕਟਿੰਗ ਕਰੋ ਲਓ ਜੀ ਰੱਸੀ ਕਰਨ ਲੱਗੇ ਕੱਟ ਅਸੀਂ ਰੱਸੀ ਵਾਲਾ ਟ੍ਰਿਕ ਦਿਖਾ ਰਹੇ ਆ ਗਗਨਦੀਪ ਜੀ ਹੁਣ ਸਾਨੂੰ ਤੇ ਲਓ ਜੀ ਰੱਸੀ ਹੋ ਗਈ ਕੱਟ ਓਕੇ ਇੱਕ ਕੋਨਾ ਇਹਨਾਂ ਕੋਲ ਪਗੜੇ ਹੈ ਦੋ ਕੋਨੇ ਮੇਰੇ ਕੋਲ ਹੈ ਇੱਕ ਕੋਨਾ ਤੁਹਾਡੇ ਕੋਲ ਟੋਟਲ ਕਿੰਨੇ ਕੋਨੇ ਹੋ ਚਾਰ ਹੋਗੇ ਜੀ ਪਹਿਲਾਂ ਕਿੰਨੇ ਕੋਨੇ ਸੀਗੇ ਜੀ ਪਹਿਲਾਂ ਦੋ ਸੀ ਦੋ ਸੀਗੇ ਰੱਸੀ ਪਹਿਲਾਂ ਲਗੀ ਤਾਂ ਨਹੀਂ ਬਣ ਸਕਦੀ ਨਹੀਂ ਹੋ ਸਕਦੀ ਹੋ ਸਕਦੀ ਹੈ ਜੀ ਰੱਸੀ ਪਹਿਲਾਂ ਵਰਗੀ ਹੋ ਸਕਦੀ ਹੈ ਐਥੇ ਮੈਂ ਦੋ ਗੱਠਾ ਲਗਾਉਂਗਾ ਰੱਸੀ ਪਹਿਲਾਂ ਵਰਗੀ ਜੁੜ ਜੂਗੀ ਹੁਣ ਤੁਸੀਂ ਸਿੰਘੇ ਪਹਿਲਾਂ ਵਰਗੀ ਤਾਂ ਜੁੜੀ ਨਹੀਂ ਵਿੱਚ ਪੈਂਚਰ ਆ ਗਿਆ ਗੱਠ ਆ ਗਈ ਜੇ ਗੱਠ ਵੀ ਨਾ ਹੋਵੇ ਫਿਰ ਕੀ ਹੋਊਗਾ ਜੀ ਫੇ ਮੈਂ ਪਹਿਲਾਂ ਵਰਗੀ ਹੋ ਜੂ ਨਹੀਂ ਜੀ ਚਮਤਕਾਰ ਹੋਊਗਾ ਫਿਰ ਫੇ ਚਮਤਕਾਰ ਨੂੰ ਨਮਸਕਾਰ ਚਮਤਕਾਰ ਖਰਚ ਬਿਲਕੁਲ ਜਿੱਥੋਂ ਪਰ ਰੱਸੀ ਦੇ ਕੋਨੇ ਚੱਕੇ ਸੀ ਸੈਂਟਰ ਆਪਾਂ ਉਹਦੇ ਵਿੱਚ ਹੀ ਰੱਖ ਦਿੰਦੇ ਨੇ ਵਾਪਸ ਠੀਕ ਹੈ ਜੀ ਦੇਖੋ ਦੋ ਕੋਨੇ ਬਰਾਬਰ ਹੈ ਨਜ਼ਰ ਆ ਰਹੇ ਤੁਹਾਨੂੰ ਜੀ ਆ ਰਹੇ ਜੀ ਨਜ਼ਰ ਆ ਰਹੇ ਇਹ ਪੂਰੇ ਕੋਨੇ ਵਿੱਚ ਰੱਖਦੇ ਇੱਕੋ ਨਾਲ ਕੋ ਦੋ ਕੋਨੇ ਮੇਰੇ ਕੋ ਇੱਕ ਤੁਹਾਡੇ ਕੋ ਰੱਸੀ ਪਹਿਲਾ ਵਰਗੀ ਤਾਂ ਨਹੀਂ ਬਣਦੀ ਸਰ ਜੀ ਥੋੜਾ ਖਿੱਚੋ ਸਰ ਜੀ ਤੁਸੀਂ ਵੀ ਲੋ ਜੀ ਪਹਿਲਾ ਵਰਗੀ ਬਣ ਨਹੀਂ ਸਕਦੀ ਪਰ ਬਣ ਚੁੱਕੀ ਹੈ। ਹਾਂ ਜੀ ਰੱਸੀ ਪਹਿਲਾ ਵਰਗੀ ਬਣ ਚੁੱਕੀ ਹੈ। ਹਾਂ ਜੀ ਮળો ਕੱਟ ਜਿਹੜੇ ਆਪਾਂ ਲਾਏ ਸੀ ਅੱਛਾ ਇਹੀ ਚਮਤਕਾਰ ਹੁੰਦੇ ਆ। ਇਹੀ ਚਮਤਕਾਰ ਹੁੰਦੇ ਆ ਜੀ। ਏਸੀ ਚੀਜ਼ ਨੂੰ ਨਮਸਕਾਰ ਕਰਦੀ ਦੁਨੀਆ। ਬਈ ਤੇ ਦੇਖ ਸਕਦੇ ਹੋ ਕਿ ਰੱਸੀ ਬਿਲਕੁਲ ਪਹਿਲਾ ਵਰਗੀ ਬਣ ਚੁੱਕੀ ਹੈ ਪਰ ਇਹ ਹੈਗੀ ਹੈ ਸਿਰਫ ਹੱਥ ਦੀ ਸਫਾਈ। ਹੱਥ ਦੀ ਸਫਾਈ ਹੈ ਜੀ। ਹਲੋ ਜਾਦੂ ਨਾਮ ਦੀ ਚੀਜ਼ ਤਾਂ ਦੁਨੀਆ ਤੇ ਬੇਸ਼ੱਕ ਹੁੰਦੀ ਵੀ ਆ ਬੇਸ਼ੱਕ ਨਹੀਂ ਵੀ ਹੁੰਦੀ ਜਾਦੂਗਰੀ ਮੇਰੇ ਨਾਲ ਬੈਠੇ ਆ ਕੀ ਜਿਹੜਾ ਆਪਾਂ ਜਾਦੂ ਦੀ ਗੱਲ ਲੋਕ ਕਰਦੇ ਆ ਜਾਦੂ ਅਸਲ ਦੇ ਵਿੱਚ ਕੋਈ ਜਾਦੂ ਹੁੰਦਾ ਸਰ ਜਾਦੂ ਉਹ ਹੁੰਦਾ ਜਿਹੜਾ ਕਿ ਨਜ਼ਰ ਨਾ ਆਵੇ ਨਜ਼ਰ ਕਿ ਨਹੀਂ ਆ ਰਹੀ ਜੀ ਜੋ ਪਰਮਾਤਮਾ ਦੀ ਦਿੱਤੀ ਹੋਈ ਚੀਜ਼ਾਂ ਸਾਨੂੰ ਮਿਲ ਰਹੀਆਂ ਰੀਅਲ ਪਾਵਰ ਉਹੀ ਹੈ ਬਾਕੀ ਜੋ ਆਪਾਂ ਦਿਖਾ ਰਹੇ ਆ ਇਹ ਸਿਰਫ ਦਿਖਾਵਾ ਹੀ ਹੈ ਇੱਕ ਹੁਣ ਜਿੱਦਾਂ ਮੰਨ ਲਓ ਮੇਰੇ ਕੋਲ ਇੱਕ ਚਸ਼ਮਾ ਆ ਇਹ ਤੁਹਾਨੂੰ ਚਸ਼ਮਾ ਨਜ਼ਰ ਆ ਰਿਹਾ ਮੈਂ ਚਸ਼ਮੇ ਨੂੰ ਟੱਚ ਕੀਤਾ ਆਇਆ ਵਾ ਤੇ ਅਗਰ ਮੈਂ ਬਿਨਾਂ ਟੱਚ ਕੀਤੇ ਤੁਸੀਂ ਚਸ਼ਮਾ ਚੈੱਕ ਕਰੋ ਮੇਰਾ ਜਰਾ ਨੋਰਮਲ ਹੈ ਜੀ ਨੋਰਮਲ ਹਾਂਜੀ ਬਿਲਕੁਲ ਨੋਰਮਲ ਚੱਲਦਾ ਦੇਖੋ ਸਰ ਜੀ ਇੱਕ ਬਿਲ ਪਾਵਰ ਇਹਦੇ ਵਿੱਚ ਮੈਂ ਇੱਕ ਹਿਪਨੋਟਾਈਜ਼ ਪਾਵਰ ਭੇਜੂਗਾ ਤੇ ਇਹ ਚਸ਼ਮਾ ਹਿੱਲੂਗਾ ਦੇਖਿਓ ਤੋਂ ਆਪਣੀ ਜਗਤੋਂ ਲੋ ਜੀ ਇਹ ਪਾਵਰ ਹੈ ਜੀ ਅੱਛਾ ਇਹ ਮੈਜੀ ਕਹਿੰਦੇ ਹੈ ਮੈਚਕ ਮੈਂ ਕਹਾਂਗਾ ਇੱਕ ਵਾਰੀ ਹੋਰ ਹਿਲਾਓ ਤੇ अच्छा ये ये मैजिक दी पावर है चलो चश्मा साडा टूट चुके सर ये चश्मा चेक करो नॉर्मल चश्मा जी ठीक <groan> है जी ਇਹਦੇ ਵਿੱਚ ਮੈਂ ਇੱਕ ਹਿਪਨੋਟਿਕ ਪਾਵਰ ਭੇਜੂਗਾ ਜਿਸ ਦੇ ਨਾਲ ਕੀ ਚਸ਼ਮਾ ਹਿੱਲੂਗਾ ਨਜ਼ਰ ਆਈ ਕੋਈ ਪਾਵਰ ਜੀ ਨਹੀਂ ਕੋਈ ਨਜ਼ਰ ਕੋਈ ਨਜ਼ਰ ਨਹੀਂ ਆਈ ਇਹਨੂੰ ਹਲਕਾ ਜਿਹਾ ਫੂਕ ਮਾਰੋ ਲੋ ਜੀ ਆਈ ਨજર ਕੁਛੀ ਜੀ ਲੋ ਜੀ ਅਜੇ ਇਹ ਪਾਵਰ ਹੈ ਵਿਲ ਪਾਵਰ ਹੈ ਜੀ ਜਿਹੜੀ ਕਿ ਸਾਡੇ ਅੰਦਰ ਤੁਹਾਡੇ ਅੰਦਰ ਸਾਰੇ ਅੰਦਰ ਹੈ ਸਰ ਕੋਈ ਆਮ ਇਨਸਾਨ ਜੇ ਕੋਈ ਮੰਨ ਲੇ ਕਿ ਚਲ ਤੁਹਾਡੇ ਵਾਂਗ ਪ੍ਰੈਕਟਿਸ ਕਰੇ ਤਾਂ ਉਹ ਵੀ ਇਹ ਚੀਜ਼ਾਂ ਸੰਭਵ ਕਰ ਸਕਦਾ ਸਰ ਇਹ ਜਿਹੜਾ ਤੁਹਾਨੂੰ ਮੈਂ ਦੱਸਿਆ ਇੱਕ ਮਿਸਗਾਈਡ ਤੁਹਾਨੂੰ ਕੀਤਾ ਕਿ ਵਿਲ ਪਾਵਰ ਹੈ ਵਿਲ ਪਾਵਰ ਕੁਛ ਨਹੀਂ ਹੈ ਸਾਇੰਸ ਹੈ ਇਹ ਟ੍ਰਿਕ ਤੁਸੀਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2 ਮਿੰਟ ਤੋਂ ਪਹਿਲਾਂ ਸਿੱਖ ਜਾਊਗੇ ਜੀ ਇਹ ਸਭ ਹਾਦਿਸ ਕੋਈ ਚਲਾਕੀ ਹੈ ਜੀ ਅਸੀਂ ਐਂਟਰਟੇਨਮੈਂਟ ਕਰਦੇ ਜਿਹੜੇ ਬਾਬੇ ਆ ਉਹਨੂੰ ਮਿਸ਼ੂਰ ਕਰਦੇ ਬਸ ਅਸੀਂ ਮਨੋਰੰਜਨ ਕਰਦੇ ਇਹ ਚੀਜ਼ਾਂ ਦਾ ਹੀ ਤੋਂ ਗਗਨਦਪ ਜੀ ਹੋਰ ਕਿਹੜੀਆਂ ਟ੍ਰਿਕ ਹੈਗੀਆਂ ਤੁਹਾਡੇ ਕੋਲੇ ਹੋਰ ਕੀ ਮਨੋਰੰਜਨ ਵਾਲੀਆਂ ਚੀਜ਼ਾਂ ਆਪਾਂ ਪੇਸ਼ ਕਰਾਉਂਦਾ ਜਾ ਸਕਦੇ ਹਾਂ ਕੁਝ ਕਾਰਡ ਟ੍ਰਿਕ ਹੈ ਸਰ ਜੀ ਦੇਖੋ ਸਰ ਮੇਰੇ ਕੋ ਇੱਕ ਨੋਰਮਲ ਫਰੇਮ ਹੈ ਬਲੈਕ ਫਰੇਮ ਦੋਨੋਂ ਪਾਸੋਂ ਠੀਕ ਹੈ ਜੀ ਕੁਝ ਮੇਰੇ ਕੋ ਕਾਰਡ ਹੈ ਸਰ ਮੇਰੇ ਕੋ ਇੱਕ ਨੋਰਮਲ ਫਰੇਮ ਹੈ ਜੀ ਕਾਰਡ ਫਰੇਮ ਇੱਕ ਕਾਰਡ ਆ ਦੂਸਰਾ ਕਾਰਡ ਆ ਤੀਸਰਾ ਕਾਰਡ ਆ ਚੌਥਾ ਕਾਰਡ ਆ ਪੰਜਵਾਂ ਔਰ ਛੇ ਕਾਰਡ ਆ ਸਾਰੇ ਅਲੱਗ-ਅਲੱਗ ਕਾਰਡ ਆ ਇੱਥੇ ਮਰਜ਼ੀ ਇਹਨਾਂ ਨੂੰ ਸੈੱਟ ਕਰ ਦੋ ਇਹ ਸਾਰੇ ਤਾਂ ਅਲੱਗ-ਅਲੱਗ ਪਿਕਚਰ ਬਣੀ ਹੋਈ ਹੈ ਜੀ ਉਸੇ ਸਰ ਕੋਈ ਵੀ ਇੱਕ ਕਾਰਡ ਸਿਲੈਕਟ ਕਰੋ ਲਾਈਨ ਤੋਂ ਬਾਹਰ ਕਢਾਲ ਦੋ ਜਿਹੜਾ ਸੋਲ ਪੂਰਾ ਪਰ ਬਲੈਕ ਕਰਾਤਾ ਪਲੱਸ ਕਰਤਾ ਤੁਸੀਂ ਠੀਕ ਹੈ ਜੀ ਹੁਣ ਤੁਸੀਂ ਇੱਕ ਪਲੱਸ ਸਿਲੈਕਟ ਕੀਤਾ ਹੋਇਆ ਆਪਣੀ ਮਰਜ਼ੀ ਨਾਲ ਜੀ ਉਹਨਾਂ ਜਿਹੜਾ ਪਲੱਸ ਤੁਸੀਂ ਸਿਲੈਕਟ ਕੀਤਾ ਇਹ ਤੁਹਾਡੀ ਆਪਣੀ ਸਿਲੈਕਸ਼ਨ ਸੀਗੀ ਤੇ ਇਹ ਮੇਰੇ ਕੋਲ ਕੁਝ ਕਾਰਡ ਹੈਗੇ ਆ ਇਹਨਾਂ ਨੂੰ ਆਪਾਂ ਚ ਥੋੜਾ ਜਿਹਾ ਸ਼ਫਲ ਕਰ ਦੋ ਸਰ ਤੁਹਾਡੀ ਜਿਹੜੀ ਸਿਲੈਕਸ਼ਨ ਸੀ ਕਿਹੜੀ ਸੀਗੀ ਪਲਸ 80 ਪਲਸ 80 ਪਲਸ 80 ਸੀਗੀ ਤੇ ਮੈਂ ਕਹੂੰਗਾ ਪਲਸ ਜਿੱਦਾਂ ਵੀ ਸੀਗਾ